ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ। ਮੈਂ ਘਰ ਖੁਦਾ ਦੇ ਜਾ ਕੇ ਬਾਲੂੰ ਮੋਮਬੱਤੀਆਂ, ਤੇ ਮੈਂ ਯਿਸੂ ਦੇ ਘਰ ਜਾ ਕੇ ਰੋਜ਼ਾ ਖੋਲ੍ਹਾਂਗਾ। ਤੇ ਇੱਕ ਦਾ ਪਾਠ ਹੈ ਪੜ੍ਹਿਆ, ਇੱਕ ਨੂੰ ਜਪਦਾ ਹਾਂ। ਨਾਨਕ ਦਾ ਪੁੱਤ ਹਾਂ, ਤੇਰਾ ਤੇਰਾ ਤੋਲਾਂਗਾ। ਨਾਨਕ ਦਾ ਪੁੱਤ ਹਾਂ, ਤੇਰਾ ਤੇਰਾ ਤੋਲਾਂਗਾ। ਬਹੁਤ ਸ਼ੁਕਰੀਆ ਜੀ। ਇੱਕ ਮੈਨੂੰ ਮੇਰੇ ਤੇ ਗਿਲਾ ਸੀਗਾ, ਨਵੇਂ ਵਾਲੇ ਜੀ, ਉਹੀ ਸੁਣਾ ਦਿੰਦਾ। ਮੇਰੀ ਵਹੁਟੀ ਬਹੁਤ ਖੁਸ਼ ਹੁੰਦੀ ਗੀਤ ਸੁਣ ਕੇ। ਝੱਲੀਏ ਤੂੰ ਐਵੇਂ ਦਿਲ ਨਾ ਛੱਡੀਂ, ਨੀ ਕਹਿ ਤਾ ਮੈਂ ਰੱਬ ਨੂੰ ਕਿ ਇਕੱਠਿਆਂ ਨੂੰ ਸੱਦੀਂ। ਹਰ ਮੁਸ਼ਕਿਲ ਨੂੰ ਕਰਕੇ ਆਸਾਨ ਦਿਆਂਗਾ, ਮੈਂ ਛੱਡ ਕੇ ਨਹੀਂ ਜਾਂਦਾ, ਨਾ ਜਾਣ ਦਿਆਂਗਾ। ਮੈਂ ਛੱਡ ਕੇ ਨਹੀਂ ਜਾਂਦਾ, ਨਾ ਜਾਣ ਦਿਆਂਗਾ। ਜੋ ਫਿਕਰ ਐ ਤੇਰੀ, ਉਹ ਪਹਿਲਾਂ ਏ ਮੇਰੀ। ਜੋ ਫਿਕਰ ਐ ਤੇਰੀ, ਉਹ ਪਹਿਲਾਂ ਏ ਮੇਰੀ। ਤੇਰੇ ਉਤਰੇ ਮੂੰਹ ਨੂੰ ਮੁਸਕਾਨ ਦਿਆਂਗਾ। ਤੇ ਤੇਰੀ ਅੱਖ ਦੇ ਜਿੰਨੇ ਵੀ ਸੁਪਨੇ, ਨੀ ਤੇਰੀ ਅੱਖ ਦੇ ਜਿੰਨੇ ਵੀ ਸੁਪਨੇ, ਮੈਂ ਆਪਣੇ ਬਣਾ ਕੇ ਅੰਜਾਮ ਦਿਆਂਗਾ। ਮੈਂ ਛੱਡ ਕੇ ਨਹੀਂ ਜਾਂਦਾ, ਨਾ ਜਾਣ ਦਿਆਂਗਾ। ਤੂੰ ਹਿੱਸਾ ਏ ਰੂਹ ਦਾ ਤੇ ਪੱਗ ਮੇ। ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ। ਮੈਂ ਘਰ ਖੁਦਾ ਦੇ ਜਾ ਕੇ ਬਾਲੂੰ ਮੋਮਬੱਤੀਆਂ, ਤੇ ਮੈਂ ਯਿਸੂ ਦੇ ਘਰ ਜਾ ਕੇ ਰੋਜ਼ਾ ਖੋਲ੍ਹਾਂਗਾ। ਤੇ ਇੱਕ ਦਾ ਪਾਠ ਹੈ ਪੜ੍ਹਿਆ, ਇੱਕ ਨੂੰ ਜਪਦਾ ਹਾਂ। ਨਾਨਕ ਦਾ ਪੁੱਤ ਹਾਂ, ਤੇਰਾ ਤੇਰਾ ਤੋਲਾਂਗਾ। ਨਾਨਕ ਦਾ ਪੁੱਤ ਹਾਂ, ਤੇਰਾ ਤੇਰਾ ਤੋਲਾਂਗਾ। ਬਹੁਤ ਸ਼ੁਕਰੀਆ ਜੀ। ਇੱਕ ਮੈਨੂੰ ਮੇਰੇ ਤੇ ਗਿਲਾ ਸੀਗਾ, ਨਵੇਂ ਵਾਲੇ ਜੀ, ਉਹੀ ਸੁਣਾ ਦਿੰਦਾ। ਮੇਰੀ ਵਹੁਟੀ ਬਹੁਤ ਖੁਸ਼ ਹੁੰਦੀ ਗੀਤ ਸੁਣ ਕੇ। ਝੱਲੀਏ ਤੂੰ ਐਵੇਂ ਦਿਲ ਨਾ ਛੱਡੀਂ, ਨੀ ਕਹਿ ਤਾ ਮੈਂ ਰੱਬ ਨੂੰ ਕਿ ਇਕੱਠਿਆਂ ਨੂੰ ਸੱਦੀਂ। ਹਰ ਮੁਸ਼ਕਿਲ ਨੂੰ ਕਰਕੇ ਆਸਾਨ ਦਿਆਂਗਾ, ਮੈਂ ਛੱਡ ਕੇ ਨਹੀਂ ਜਾਂਦਾ, ਨਾ ਜਾਣ ਦਿਆਂਗਾ। ਮੈਂ ਛੱਡ ਕੇ ਨਹੀਂ ਜਾਂਦਾ, ਨਾ ਜਾਣ ਦਿਆਂਗਾ। ਜੋ ਫਿਕਰ ਐ ਤੇਰੀ, ਉਹ ਪਹਿਲਾਂ ਏ ਮੇਰੀ। ਜੋ ਫਿਕਰ ਐ ਤੇਰੀ, ਉਹ ਪਹਿਲਾਂ ਏ ਮੇਰੀ। ਤੇਰੇ ਉਤਰੇ ਮੂੰਹ ਨੂੰ ਮੁਸਕਾਨ ਦਿਆਂਗਾ। ਤੇ ਤੇਰੀ ਅੱਖ ਦੇ ਜਿੰਨੇ ਵੀ ਸੁਪਨੇ, ਨੀ ਤੇਰੀ ਅੱਖ ਦੇ ਜਿੰਨੇ ਵੀ ਸੁਪਨੇ, ਮੈਂ ਆਪਣੇ ਬਣਾ ਕੇ ਅੰਜਾਮ ਦਿਆਂਗਾ। ਮੈਂ ਛੱਡ ਕੇ ਨਹੀਂ ਜਾਂਦਾ, ਨਾ ਜਾਣ ਦਿਆਂਗਾ। ਤੂੰ ਹਿੱਸਾ ਏ ਰੂਹ ਦਾ ਤੇ ਪੱਗ। ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ। ਮੈਂ ਘਰ ਖੁਦਾ ਦੇ ਜਾ ਕੇ ਬਾਲੂੰ ਮੋਮਬੱਤੀਆਂ, ਤੇ ਮੈਂ ਯਿਸੂ ਦੇ ਘਰ ਜਾ ਕੇ ਰੋਜ਼ਾ ਖੋਲ੍ਹਾਂਗਾ। ਤੇ ਇੱਕ ਦਾ ਪਾਠ ਹੈ ਪੜ੍ਹਿਆ, ਇੱਕ ਨੂੰ ਜਪਦਾ ਹਾਂ।
ਨਾਨਕ ਦਾ ਪੁੱਤ ਹਾਂ, ਤੇਰਾ ਤੇਰਾ ਤੋਲਾਂਗਾ। ਨਾਨਕ ਦਾ ਪੁੱਤ ਹਾਂ, ਤੇਰਾ ਤੇਰਾ ਤੋਲਾਂਗਾ। ਬਹੁਤ ਸ਼ੁਕਰੀਆ ਜੀ। ਇੱਕ ਮੈਨੂੰ ਮੇਰੇ ਤੇ ਗਿਲਾ ਸੀਗਾ, ਨਵੇਂ ਵਾਲੇ ਜੀ, ਉਹੀ ਸੁਣਾ ਦਿੰਦਾ। ਮੇਰੀ ਵਹੁਟੀ ਬਹੁਤ ਖੁਸ਼ ਹੁੰਦੀ ਗੀਤ ਸੁਣ ਕੇ। ਝੱਲੀਏ ਤੂੰ ਐਵੇਂ ਦਿਲ ਨਾ ਛੱਡੀਂ, ਨੀ ਕਹਿ ਤਾ ਮੈਂ ਰੱਬ ਨੂੰ ਕਿ ਇਕੱਠਿਆਂ ਨੂੰ ਸੱਦੀਂ। ਹਰ ਮੁਸ਼ਕਿਲ ਨੂੰ ਕਰਕੇ ਆਸਾਨ ਦਿਆਂਗਾ, ਮੈਂ ਛੱਡ ਕੇ ਨਹੀਂ ਜਾਂਦਾ, ਨਾ ਜਾਣ ਦਿਆਂਗਾ। ਮੈਂ ਛੱਡ ਕੇ ਨਹੀਂ ਜਾਂਦਾ, ਨਾ ਜਾਣ ਦਿਆਂਗਾ। ਜੋ ਫਿਕਰ ਐ ਤੇਰੀ, ਉਹ ਪਹਿਲਾਂ ਏ ਮੇਰੀ। ਜੋ ਫਿਕਰ ਐ ਤੇਰੀ, ਉਹ ਪਹਿਲਾਂ ਏ ਮੇਰੀ। ਤੇਰੇ ਉਤਰੇ ਮੂੰਹ ਨੂੰ ਮੁਸਕਾਨ ਦਿਆਂਗਾ। ਤੇ ਤੇਰੀ ਅੱਖ ਦੇ ਜਿੰਨੇ ਵੀ ਸੁਪਨੇ, ਨੀ ਤੇਰੀ ਅੱਖ ਦੇ ਜਿੰਨੇ ਵੀ ਸੁਪਨੇ, ਮੈਂ ਆਪਣੇ ਬਣਾ ਕੇ ਅੰਜਾਮ ਦਿਆਂਗਾ। ਮੈਂ ਛੱਡ ਕੇ ਨਹੀਂ ਜਾਂਦਾ, ਨਾ ਜਾਣ ਦਿਆਂਗਾ। ਤੂੰ ਹਿੱਸਾ ਏ ਰੂਹ ਦਾ ਤੇ ਪੱਗ ਮੇਰੀ।